ਸੋ ਤੁਹਾਨੂੰ ਲੱਗਦਾ ਕਿ ਜਦੋਂ ਅਸੀਂ ਵਿਸ਼ਵ ਗੁਰੂ ਦੀ ਗੱਲ ਕਰਦੇ ਹਾਂ, ਅਸੀਂ ਇਹ ਕਹਿੰਦੇ ਹਾਂ ਕਿ ਕੋਈ ਵੀ ਮੁਲਕ ਦੁਨੀਆ ਦਾ ਅਜਿਹਾ ਨਹੀਂ ਹੈ ਕਿ ਕੋਈ ਵੀ ਵੱਡਾ ਫੈਸਲਾ ਕਰਨ ਤੋਂ ਪਹਿਲਾਂ ਸਾਡੇ ਨਾਲ ਸਾਂਝਾ ਮੁੱਦਾ ਨਹੀਂ ਕਰਦਾ, ਸਾਡੇ ਵਿਚਾਰ ਨਹੀਂ ਲੈਂਦਾ, ਸਾਡੀ ਸਲਾਹ ਨਹੀਂ ਲੈਂਦਾ, ਤਾਂ ਇੱਕ ਪਾਸੇ ਜਿੱਥੇ ਅਸੀਂ ਇਹ ਵੇਖ ਰਹੇ ਹਾਂ ਕਿ ਸਾਡੇ ਬੰਦਿਆਂ ਨੂੰ ਬੇੜੀਆਂ ਪਾ ਪਾ ਕੇ ਵਾਪਸ ਭੇਜਿਆ ਜਾ ਰਿਹਾ, ਫਿਰ ਸਾਡਾ ਸਟੈਂਡ ਵੀ ਕਿਤੇ ਨਾ ਕਿਤੇ ਨੀਵਾਂ ਹੋਇਆ। ਅਸੀਂ ਜਿਸ ਤਰੀਕੇ ਦੇ ਨਾਲ ਬਾਕੀ ਮੁਲਕਾਂ ਦੇ ਖਿਲਾਫ ਬੋਲਦੇ ਹਾਂ, ਇੱਥੇ ਸਾਡੀ ਚੁੱਪੀ ਕਿਉਂ ਹੈ?
ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਭਾਰਤ ਵਿੱਚੋਂ 67 ਬਿਲੀਅਨ US dollar ਬੀਤੇ ਸਾਲਾਂ ਦੇ ਵਿੱਚ ਸਾਡੇ ਨੌਜਵਾਨ ਲੈ ਕੇ ਬਾਹਰ ਚਲੇ ਗਏ। ਲਗਭਗ 4.5 ਲੱਖ ਕਰੋੜ।
ਓ ਹੋ ਹੋ।
ਸਾਰੇ ਝੋਲਾ ਛਾਪ ਟਰੈਵਲ ਏਜੰਟਾਂ ਨੇ ਪੈਸੇ ਬਣਾ ਲਏ, ਜਿਹੜੇ ਐਜੂਕੇਸ਼ਨ ਕੰਸਲਟੈਂਟ ਸੀ ਉਹਨਾਂ ਪੈਸੇ ਬਣਾ ਲਏ, ਕੈਨੇਡਾ ਤੇ ਅਮਰੀਕਾ ਦੀਆਂ ਜਿਹੜੀਆਂ ਨਾਮ ਨਿਹਾਦ ਯੂਨੀਵਰਸਿਟੀਆਂ ਸੀ ਉਹਨਾਂ ਪੈਸੇ ਬਣਾ ਲਏ, ਬਿਲਡਿੰਗਾਂ ਵੇਚਣ ਵਾਲਿਆਂ ਨੇ, ਕਿਰਾਏਦਾਰਾਂ ਨੇ, ਸਾਰੇ ਜਿਹੜੇ ਰੈਂਟ ਤੇ ਦੇਣ ਵਾਲੇ ਸੀ ਉਹਨਾਂ ਪੈਸੇ ਬਣਾ ਲਏ। ਹੁਣ ਉਹਦੀ ਰਿਟੈਲੀਏਸ਼ਨ ਹੋਣੀ ਸੀ, ਲੇਕਿਨ ਦੂਸਰੇ ਪਾਸੇ ਜਿਹੜੀ ਚਿੰਤਾ ਦਾ ਵਿਸ਼ਾ ਹੈ, ਬੇੜੀਆਂ ਪਾ ਕੇ ਅਮਰੀਕਾ ਨੇ ਸਾਡੇ ਬੰਦੇ ਜ਼ਲੀਲ ਕਰਕੇ ਤੇ ਨਿਵਿਆ ਕੇ ਇੰਡੀਆ ਵਾਪਸ ਭੇਜੇ, ਤੇ ਸਾਡੀ ਭਾਰਤ ਸਰਕਾਰ ਨੇ ਕੋਈ ਸਿੱਖਿਆ ਤਾਂ ਨਹੀਂ ਉਹਦੇ ਤੋਂ?